ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਪੰਜਾਬੀਆਂ ਦੀ ਫੇਵਰੇਟ ਚੀਜ਼ ਯਾਨੀ ਕਿ ਪਰਾਂਠੇ ਬਣਾ ਕੇ ਤਿਆਰ ਕਰਾਂਗੇ। ਅਸੀਂ ਅੱਜ ਭਰਵਾਂ ਪਰਾਂਠੇ ਬਣਾਵਾਂਗੇ ਆਲੂਆਂ ਦੇ, ਬਹੁਤ ਹੀ ਜ਼ਿਆਦਾ ਟੇਸਟੀ, ਕ੍ਰਿਸਪੀ, ਕਰਾਰੇ ਬਣ ਕੇ ਤਿਆਰ ਹੋਣਗੇ। ਤੁਸੀਂ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਬਣਾਓ। ਇੱਥੇ ਮੈਂ ਚਾਰ ਸੌ ਗ੍ਰਾਮ ਦੇ ਕਰੀਬ ਉਬਲੇ ਹੋਏ ਆਲੂ ਲੈ ਲਏ ਨੇ, ਇੱਕ ਬਾਰੀਕ ਕੱਟਿਆ ਹੋਇਆ ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ ਨੂੰ ਮੈਂ ਬਾਰੀਕ ਕੁੱਟ ਲਿਆ ਸੀ, ਉਹ ਪਾਏ, ਤੇ ਨਾਲੇ ਇੱਥੇ ਆਪਾਂ ਮਿਰਚ ਪਾਵਾਂਗੇ, ਲਾਲ ਮਿਰਚ ਪਾਊਡਰ ਇੱਕ ਚਮਚ, ਅੱਧਾ ਚਮਚ ਹਲਦੀ ਪਾਊਡਰ ਤੇ ਦੋ ਚਮਚ ਆਪਾਂ ਧਨੀਆ ਮਸਾਲਾ ਪਾਵਾਂਗੇ ਪੀਸਿਆ ਹੋਇਆ, ਤੇ ਤੁਸੀਂ ਮਸਾਲੇ ਆਪਣੇ ਸਵਾਦ ਅਨੁਸਾਰ ਰੱਖ ਸਕਦੇ ਹੋ। ਇੱਕ ਚਮਚ ਅਮਚੂਰ ਪਾਊਡਰ ਤੇ ਇਹਦੇ ਨਾਲ ਹੀ ਅੱਧਾ ਚਮਚ ਗਰਮ ਮਸਾਲਾ ਤੇ ਅੱਧਾ ਚਮਚ ਕਾਲੀ ਮਿਰਚ ਕੁੱਟੀ ਹੋਈ, ਤੇ ਇਹਦੇ ਨਾਲ ਹੀ ਪਾਵਾਂਗੇ ਅੱਧਾ ਚਮਚ ਜੀਰਾ ਮਸਾਲਾ ਯਾਨੀ ਕਿ ਭੁੰਨੇ ਹੋਏ ਜੀਰੇ ਦਾ ਮਸਾਲਾ, ਇੱਕ ਚਮਚ ਕਸੂਰੀ ਮੇਥੀ ਤੇ ਇੱਕ ਚਮਚ ਕਾਲਾ ਨਮਕ ਪਾਵਾਂਗੇ ਤੇ ਅੱਧਾ ਚਮਚ ਆਪਾਂ ਪਾਵਾਂਗੇ ਸਧਾਰਨ ਨਮਕ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮੇਰੇ ਕੋਲ ਹਰਾ ਧਨੀਆ ਨਹੀਂ ਹੈਗਾ ਸੀ, ਜੇਕਰ ਤੁਹਾਡੇ ਕੋਲ ਹੋਏ ਤਾਂ ਤੁਸੀਂ ਜ਼ਰੂਰ ਪਾਇਓ। ਹਰੇ ਧਨੀਏ ਨਾਲ ਪਰਾਂਠਿਆਂ ਦਾ ਸਵਾਦ ਹੋਰ ਵੀ ਵੱਧ ਜਾਏਗਾ। ਤੇ ਮਸਾਲਾ ਜਿਹੜਾ ਚੰਗੀ ਤਰ੍ਹਾਂ ਤਿਆਰ ਹੋ ਗਿਆ। ਤੇ ਹੁਣ ਆਪਾਂ ਆਟੇ ਦੀ ਲੋਈ ਲੈ ਲਈ। ਇੱਥੇ ਆਟਾ ਜੋ ਆਪਾਂ ਸਧਾਰਨ ਰੋਟੀਆਂ ਵਾਸਤੇ ਬਣਾਉਂਦੇ ਹਾਂ, ਗੁੰਦਦੇ ਹਾਂ, ਉਹੀ ਆਟਾ ਆਪਾਂ ਲੈਣਾ। ਬਹੁਤ ਜ਼ਿਆਦਾ ਸਖਤ ਆਟਾ ਆਪਾਂ ਨਹੀਂ ਯੂਜ਼ ਕਰਨਾ। ਤੇ ਇਹਨੂੰ ਆਪਾਂ ਰੋਟੀ ਤੋਂ ਥੋੜ੍ਹਾ ਜਿਹਾ ਘੱਟ ਸਾਈਜ਼ ਵਿੱਚ ਬੇਲਾਂਗੇ, ਯਾਨੀ ਕਿ ਪੂਰੀ ਪੂਰੀ ਦੇ ਸਾਈਜ਼ ਨਾਲ ਬੇਲਾਂਗੇ। ਜਿੰਨਾ ਪੂਰੀ ਦਾ ਸਾਈਜ਼ ਹੁੰਦਾ ਓਨੇ ਆਪਾਂ ਬੇਲ ਕੇ ਤਿਆਰ ਕਰਾਂਗੇ। ਉੱਤੇ ਆਪਾਂ ਮਨਮਰਜ਼ੀ ਦਾ ਮਸਾਲਾ ਪਾਵਾਂਗੇ, ਯਾਨੀ ਕਿ ਜਿੰਨਾ ਤੁਸੀਂ ਮਰਜ਼ੀ ਪਾ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਾਂ ਚਾਰੋਂ ਤਰਫ ਤੋਂ ਇਹਨੂੰ ਬੰਦ ਕਰ ਲਵਾਂਗੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸੁੱਕਾ ਆਟਾ ਲਗਾਵਾਂਗੇ ਤਾਂ ਜੋ ਪਰਾਂਠਾ ਬੇਲਣ ਵਿੱਚ ਆਸਾਨੀ ਰਹੇ। ਤੇ ਬੇਲਣ ਨੂੰ ਆਪਾਂ ਹਲਕੇ ਹੱਥਾਂ ਨਾਲ ਚਲਾਵਾਂਗੇ। ਇਸ ਤਰੀਕੇ ਨਾਲ ਪਰਾਂਠੇ ਥੋੜ੍ਹੇ ਘੱਟ ਫਟਦੇ ਨੇ। ਜੇਕਰ ਥੋੜ੍ਹਾ ਜਿਹਾ ਬਹੁਤ ਫਟ ਵੀ ਜਾਵੇ ਤਾਂ ਕੋਈ ਦਿੱਕਤ ਨਹੀਂ ਹੁੰਦੀ, ਉਹਦੇ ਨਾਲ ਜ਼ਿਆਦਾ ਕਰਾਰੇ ਬਣਦੇ ਨੇ। ਤੇ ਪਰਾਂਠਾ ਸਾਡਾ ਬਣ ਕੇ ਤਿਆਰ ਹੋ ਗਿਆ। ਇਹ ਬਹੁਤ ਜ਼ਿਆਦਾ ਮੋਟਾ ਨਹੀਂ ਵੇਲਣਾ ਤੇ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਰੱਖਣਾ। ਤੇ ਤਵਾ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਉਸ ਤੋਂ ਬਾਅਦ ਆਪਾਂ ਤਵੇ ਤੇ ਪਾਵਾਂਗੇ ਪਰਾਂਠਾ ਵੇਲਿਆ ਹੋਇਆ। ਤੇ ਜਦੋਂ ਇੱਕ ਸਾਈਡ ਤੋਂ ਇਹ ਥੋੜ੍ਹਾ ਜਿਹਾ ਸਿੱਕ ਜੇ, ਉਦੋਂ ਆਪਾਂ ਪਲਟਾਂਗੇ। ਮੈਂ ਪਰਾਂਠੇ ਦੇਸੀ ਘਿਓ ਵਿੱਚ ਬਣਾਉਣ ਲੱਗੀ ਹਾਂ। ਪਰਾਂਠੇ ਜ਼ਿਆਦਾਤਰ ਦੇਸੀ ਘਿਓ ਵਿੱਚ ਹੀ ਬਣਾਏ ਜਾਂਦੇ ਨੇ ਤੇ ਇਹਦੇ ਵਿੱਚ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਜੇਕਰ ਦੇਸੀ ਘਿਓ ਤੁਸੀਂ ਯੂਜ਼ ਨਾ ਕਰੋ ਤਾਂ ਤੁਸੀਂ ਦੂਜਾ ਘਿਓ ਜਿਹੜਾ ਘਿਓ ਆਉਂਦਾ ਉਹ ਵੀ ਯੂਜ਼ ਕਰ ਸਕਦੇ ਹੋ। ਤੇਲ ਵਿੱਚ ਵੀ ਬਣਾਉਂਦੇ ਨੇ ਕਈ ਲੋਕ, ਪਰ ਅਸੀਂ ਘਿਓ ਵਿੱਚ ਹੀ ਬਣਾਉਂਦੇ ਹਾਂ। ਤੇ ਦੋਵੇਂ ਸਾਈਡਾਂ ਤੋਂ ਆਪਾਂ ਪਲਟ ਪਲਟ ਕੇ ਘਿਓ ਲਾ ਕੇ ਇਹਨੂੰ ਚੰਗੀ ਤਰ੍ਹਾਂ ਕ੍ਰਿਸਪੀ ਹੋਣ ਤੱਕ ਪਕਾਵਾਂਗੇ। ਇਹ ਗੋਲਡਨ ਕਲਰ ਆ ਜੇ ਉਦੋਂ ਤੱਕ ਆਪਾਂ ਪੱਕਣ ਦੇਵਾਂਗੇ। ਤੇ ਜਿਹੜੀ ਫਲੇਮ ਆਪਾਂ ਧੀਰੇ ਰੱਖਾਂਗੇ, ਯਾਨੀ ਕਿ ਹੌਲੀ ਰੱਖਾਂਗੇ, ਤਾਂ ਇਹ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਤੇ ਤੇਜ਼ ਜਿਹੜੀ ਫਲੇਮ ਹੋਏਗੀ ਉਸ ਤੇ ਜ਼ਿਆਦਾ ਕ੍ਰਿਸਪੀ ਨਹੀਂ ਬਣਦੇ। ਤੇ ਪਰਾਂਠੇ ਜਿਹੜੇ ਸਾਡੇ ਬਣ ਕੇ ਤਿਆਰ ਹੋ ਗਏ ਨੇ। ਇਸੇ ਤਰੀਕੇ ਨਾਲ ਆਪਾਂ ਸਾਰੇ ਪਰਾਂਠੇ ਬਣਾ ਕੇ ਤਿਆਰ ਕਰਾਂਗੇ। ਰਾਇਤੇ ਨਾਲ ਤੁਸੀਂ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਨੇ। ਰੈਸਪੀ ਪਸੰਦ ਆਈ ਤੇ ਲਾਈਕ।